ਕੱਲ ਮਟਰ ਹੋਇਆ ਟੀ ਇਮਾਮ ਦਾ ਸਰ ਇੱਥੇ ਇੱਕ ਸਰਾਲੀ ਜਿਹੜਾ ਇਸਰਾਲੀ ਪਿੰਡ ਹੈ ਸਰਾਲੀ ਥਾਣਾ ਉੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਮੰਡੀ ਹੈ ਉੱਥੇ ਲੜਾਈ ਹੋ ਗਈ ਹੈ ਤੇ ਉੱਥੇ ਇੱਕ ਬੰਦੇ ਦੀ ਉਸ ਦੌਰਾਨ ਡੈਥ ਹੋ ਜਾਂਦੀ ਹੈ ਜਦੋਂ ਉੱਥੇ ਮੌਕੇ ਜਾ ਕੇ ਦੇਖਿਆ ਜਾਂਦਾ ਹੈ ਤੇ ਉੱਥੇ ਆਪਾਂ ਦੇਖਦੇ ਆ ਕਿ ਜਿਹੜੀ ਡੈੱਡ ਬੋਡੀ ਹੈ ਉਹਨੂੰ ਉਹਦੇ ਦੋਸਤ ਲੈ ਕੇ ਜਾ ਚੁਕੇ ਆ ਤੇ ਉੱਥੇ ਖੂਨ ਢਲਿਆ ਹੋਇਆ ਸੀ ਇਹਦੇ ਉੱਤੇ ਕਿਰਚ ਦਾ ਯੂਜ਼ ਕੀਤਾ ਗਿਆ ਹੈ ਮਰਨ ਵਾਲੇ ਦਾ ਨਾਮ ਹੈਗਾ ਵਿਵੇਕਦੀਪ ਸਿੰਘ ਜਿਹੜਾ ਕਿ ਠੱਠੇ ਪਿੰਡ ਦਾ ਰਹਿਣ ਵਾਲਾ ਹੈ ਪਲੇਅਰ ਸੀ ਮੁੰਡਾ ਸਰ ਹਾਂਜੀ ਕਹਿ ਰਹੇ ਕਿ ਬਾਲੀਬੋਲ ਦਾ ਪਲੇਅਰ ਹੈ ਆ ਇਸ ਸਰ ਕਾਰਨ ਕੋਈ ਮਾਰਨ ਦਾ ਆਪਸੀ ਰੰਜਿਸ਼ ਆ ਇਹਨਾਂ ਦੀ ਆਪਸੀ ਸਕੂਲ ਲੈਵਲ ਤੋਂ ਹੀ ਰੰਜਿਸ਼ ਬਾਈ ਚੱਲਦੀ ਆ ਰਹੀ ਸੀ ਤੇ ਐਗਜ਼ੈਕਟ ਇਸਨ ਆਪਾਂ ਵੈਰੀਫਾਈ ਕਰ ਰਹੇ ਆ ਤੇ ਦੋਸ਼ੇ ਦੀ ਪਾਲ ਕਰ ਰਹੇ ਆ ਆਪਾਂ ਕਿੰਨੇ ਕੁ ਮੁੰਡੇ ਸੀ ਸਰ ਜਿਨ੍ਹਾਂ ਨੂੰ ਘਟਨਾਵਾਂ ਜਾਂ ਦਿੱਤਾ ਲਗਭਗ 5-6 ਬੰਦੇ ਆਏ ਸੀ ਜਿਨ੍ਹਾਂ ਨੇ ਘਟਨਾਵਾਂ ਦੇ ਜਾਣ ਦਿੱਤਾ ਜੀ ਤੇ ਸਭ ਮਲਟੀਪਲੇਨ ਪੋਸਟਮੈਨ ਨੂੰ ਭੇਜ ਦਿੱਤਾ ਸਾਡੀ ਪੋਸਟਮੈਨ ਨੂੰ ਭੇਜ ਦਿੱਤਾ ਤੇ ਕੋਈ ਹੋਰ ਕੋਈ ਕਲੂ ਵਗੈਰਾ ਇਸ ਮਾਮਲੇ ਚ ਕਲੂ ਇਹ ਹੈ ਕਿ ਆਪਾਂ ਹਜੇ ਚੰਗੀ ਤਰ੍ਹਾਂ ਚੈੱਕ ਕਰ ਰਹੇ ਆ ਤੇ ਇੱਕ ਦਾ ਇੱਕ ਦੋ ਆਪਾਂ ਸ਼ੱਕੀ ਬੰਦੇ ਵੀ ਰੋਡ ਉੱਪ ਕਿਤੇ ਆ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਆ ਤੇ ਜਲਦੀ ਆਪਾਂ ਇਹਨੂੰ ਟ੍ਰੇਸ ਕਰ ਲਵਾਂਗੇ